ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਮੈਂਗੋ ਆਈਸਕ੍ਰੀਮ, ਅੰਬ ਦੀ ਆਈਸਕ੍ਰੀਮ, ਬਿਲਕੁਲ ਆਸਾਨ ਤਰੀਕੇ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਇੱਕ ਆਪਾਂ ਵੱਡੇ ਸਾਈਜ਼ ਦਾ ਅੰਬ ਲਿਆ, ਐਨ ਪੱਕਿਆ ਅੰਬ ਆ। ਇਹਦਾ ਆਪਾਂ ਜਿਹੜਾ ਉੱਪਰਲੀ ਛਿੱਲ ਆ ਉਹ ਲਾਹ ਦਿੰਨੇ ਆ। ਪਹਿਲਾਂ ਆਪਾਂ ਅੰਬ ਨੂੰ ਛਿੱਲ ਲੈਂਦੇ ਆ, ਫਿਰ ਇਹਦਾ ਜਿੰਨਾ ਵੀ ਪਲਪ ਆ, ਗੁੱਦਾ ਸਾਰਾ ਹੀ ਆਪਾਂ ਜਿਹੜਾ ਆ ਅਲੱਗ ਕਰਕੇ ਕੱਟ ਲੈਂਦੇ ਆ, ਇਹਨੂੰ ਛੋਟੇ ਛੋਟੇ ਪੀਸ ਕਰ ਲੈਂਦੇ ਆ ਜੀ। ਬਹੁਤ ਸੌਖੇ ਤਰੀਕੇ ਦੇ ਨਾਲ ਆਪਾਂ ਆਈਸਕ੍ਰੀਮ ਤਿਆਰ ਕਰਨੀ ਆ, ਜਿਹੜੀ ਆਪਾਂ ਬੱਚਿਆਂ ਨੂੰ ਬਾਹਰੋਂ ਲੈ ਕੇ ਦਿੰਨੇ ਨਾ, ਆਪਾਂ ਘਰੇ ਹਰ ਇੱਕ ਚੀਜ਼ ਦੀ ਬਣਾ ਕੇ ਦੇ ਸਕਦੇ। ਅੱਜ ਕੱਲ੍ਹ ਮੌਸਮ ਆ ਅੰਬਾਂ ਦਾ, ਬਹੁਤ ਸੋਹਣੇ ਪੱਕੇ ਅੰਬ ਮਿਲ ਜਾਂਦੇ ਆ, ਤੇ ਤੁਸੀਂ ਸੌਖੇ ਤਰੀਕੇ ਨਾਲ ਆਈਸਕ੍ਰੀਮ ਬਣਾਓ। ਥੋੜ੍ਹੇ ਜਿਹੇ ਮੈਂ ਛੋਟੇ ਛੋਟੇ ਟੁਕੜੇ ਕਰ ਲਏ ਆ ਤੇ ਬਾਕੀ ਅੰਬ ਦੇ ਜਿਹੜੇ ਵੱਡੇ ਵੱਡੇ ਪੀਸ ਕਰ ਲਏ ਆ ਮੈਂ। ਤੇ ਇਹਨੂੰ ਆਪਾਂ ਪੀਹ ਲੈਂਦੇ, ਗ੍ਰਾਈਂਡ ਕਰ ਲੈਂਦੇ ਆ। ਜਿਹੜੇ ਛੋਟਾ ਛੋਟਾ ਰੱਖਿਆ, ਇਹ ਆਪਾਂ ਬਾਅਦ ਵਿੱਚ ਵਰਤਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਇਹਨੂੰ ਆਪਾਂ ਪਹਿਲਾਂ ਗ੍ਰਾਈਂਡ ਕਰਦੇ ਆ ਅੰਬਾਂ ਨੂੰ, ਬਿਲਕੁਲ ਆਸਾਨ ਤਰੀਕਾ ਆਪਾਂ ਵਰਤਣਾ। ਦੇਖੋ, ਅੰਬ ਜਿਹੜੇ ਆਪਾਂ ਗ੍ਰਾਈਂਡ ਕਰ ਲਏ। ਹੁਣ ਇੱਕ ਲਿਆ ਡੋਂਗਾ। ਇੱਥੇ ਮੇਰੇ ਤੋਂ ਗਲਤੀ ਹੋ ਗਈ ਜੀ। ਦੇਖੋ, ਆ ਮੈਂ ਅੱਧੀ ਕੌਲੀ ਮਲਾਈ ਦੀ ਲਈ ਹੈ, ਇਹਦੇ ਵਿੱਚ ਮੈਂ ਇੰਨਾ ਦੁੱਧ ਪਾਇਆ ਸੀ ਤੇ ਚਾਰ ਕੁ ਚਮਚੇ ਖੰਡ ਦੇ ਪਾਏ ਸੀ। ਉਸ ਵੀਡੀਓ ਮੇਰੇ ਤੋਂ ਕੱਟ ਹੋ ਗਈ ਇਹਦੇ ਵਿੱਚੋਂ ਐਡਿਟ ਕਰਦੀ ਤੋਂ, ਸੌਰੀ। ਇਹ ਜਦੋਂ ਮਲਾਈ ਪਾਈ ਨਾ ਅੱਧੀ ਕੌਲੀ, ਉਨਾ ਹੀ ਆਪਾਂ ਦੁੱਧ ਪਾਇਆ ਤੇ ਚਾਰ ਕੁ ਚਮਚੇ ਮੈਂ ਖੰਡ ਦੇ ਪਾ ਕੇ ਫਿਰ ਇਹਨਾਂ ਚੀਜ਼ਾਂ ਸਾਰੀਆਂ ਨੂੰ ਮਿਕਸ ਕੀਤਾ ਸੀ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ ਮਲਾਈ ਤੇ ਦੁੱਧ ਨੂੰ ਇੱਦਾਂ। ਤੇ ਪਹਿਲਾਂ ਉਹਨੂੰ ਆਪਾਂ ਮਿਕਸ ਕਰ ਲਿਆ, ਫਿਰ ਆਪਾਂ ਉਹਨੂੰ ਐਸੇ ਜੱਗ ਦੇ ਵਿੱਚ ਪਾ ਕੇ ਦੁਬਾਰਾ ਮਿਕਸੀ ਨੂੰ ਚਲਾਉਣਾ ਆ ਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਜਿਹੜਾ ਆ ਐਨ ਫਲਫੀ ਜਿਹਾ ਬਣਾਉਣਾ ਆ, ਇਹਨੂੰ ਫੈਂਟਣਾ ਸਵਾਰ ਕੇ। ਤੇ ਹੁਣ ਆਪਾਂ ਜਿਹੜਾ ਆ ਅੱਧਾ ਕੱਪ ਹੋਰ ਦੁੱਧ ਦਾ ਪਾ ਕੇ ਉਸੇ ਡੋਂਗੇ ਦੇ ਵਿੱਚ ਚੰਗੀ ਤਰ੍ਹਾਂ ਹਿਲਾ ਕੇ, ਤਾਂ ਕਿ ਚੀਨੀ ਵਗੈਰਾ ਜਿਹੜੀ ਖੰਡ ਉਹਦੇ ਵਿੱਚ ਰਹਿ ਗਈ ਆ ਤੇ ਉਹ ਇਹਦੇ ਵਿੱਚ ਆ ਜਾਊਗੀ ਸਾਰੀ। ਤੇ ਇਹਦੇ ਵਿੱਚ ਪਾ ਦਿੰਨੇ ਆ। ਪਾ ਕੇ ਤੇ ਮਸ਼ੀਨ ਨੂੰ ਆਪਾਂ ਢੱਕਣ ਲਾ ਕੇ ਦੁਬਾਰਾ ਚਲਾਉਂਦੇ ਆ। ਚੰਗੀ ਤਰ੍ਹਾਂ ਇਹਨੂੰ ਪੀਹਣਾ ਆ ਆਪਾਂ, ਐਨ ਫਲਫੀ ਬਣਾਉਣਾ ਆ। ਬਹੁਤ ਸੋਹਣੀ ਆਈਸਕ੍ਰੀਮ ਬਣ ਕੇ ਇਹਦੀ ਤਿਆਰ ਹੋਊਗੀ। ਤੇ ਬਾਅਦ ਚ ਮੈਂ ਤੁਹਾਨੂੰ ਦਿਖਾਲਦੀ ਆ, ਜਦੋਂ ਪੀਹ ਹੋ ਗਿਆ, ਐਨ ਚੰਗੀ ਤਰ੍ਹਾਂ ਮਿਕਸ ਹੋ ਗਿਆ ਨਾ, ਤੇ ਫਿਰ ਮੈਂ ਦਿਖਾਲਦੀ ਕਿੰਨਾ ਸੋਹਣਾ ਕਰੀਮੀ ਇਹ ਐਨ ਬਣ ਜਾਣਾ। ਜਿੱਦਾਂ ਆਪਾਂ ਬਾਜ਼ਾਰੋਂ ਲਿਆ ਕੇ ਆਈਸਕ੍ਰੀਮ ਖਾਂਦੇ ਨਾ, ਉਦਾਂ ਦੀ ਆਪਾਂ ਬਣਾ ਕੇ ਤਿਆਰ ਕਰਨੀ ਆ। ਤੇ ਦੇਖ ਸਕਦੇ ਤੁਸੀਂ, ਆਪਾਂ ਉਹਨੂੰ ਐਨ ਪੀਸ ਲਿਆ। ਤੇ ਇੱਕ ਮੈਂ ਕੇਕ ਟਿਨ ਲਿਆ ਜੀ, ਉਹਦੇ ਵਿੱਚ ਦੇਖੋ ਕਿੰਨਾ ਸੋਹਣਾ ਐਨ ਚਮਕੀਲਾ ਜਿਹੜਾ ਸਾਰਾ ਇਹ ਬੈਟਰ ਤਿਆਰ ਹੋਇਆ ਆਈਸਕ੍ਰੀਮ ਦਾ। ਤੇ ਕੁਛ ਨਹੀਂ ਆਪਾਂ ਇਹਦੇ ਵਿੱਚ ਪਾਇਆ, ਦੁੱਧ, ਮਲਾਈ, ਅੰਬ ਤੇ ਖੰਡ, ਹੋਰ ਕੁਛ ਨਹੀਂ ਆਪਾਂ ਇਹ 'ਚ ਪਾਇਆ। ਉਹਦੇ ਵਿੱਚ ਆਪਾਂ ਸਾਰਾ ਹੀ ਜਿਹੜਾ ਇਹ ਤਿਆਰ ਕੀਤਾ ਸੀ ਬੈਟਰ, ਉਹ ਸਾਰਾ ਕੱਢ ਲਿਆ। ਜਿਹੜੇ ਆਪਾਂ ਅੰਬ ਬਚਾਏ ਸੀ ਛੋਟੇ ਛੋਟੇ ਪੀਸ, ਤੇ ਉਹਨਾਂ ਨੂੰ ਆਪਾਂ ਹੱਥ ਨਾਲ ਹੀ ਰੱਖਦੇ ਚੰਗੀ ਤਰ੍ਹਾਂ, ਚਮਚੇ ਨਾਲ ਇੱਕੋ ਜਗ੍ਹਾ ਡਿੱਗੀ ਜਾਣੇ ਆ। ਤੇ ਐਦਾਂ ਪੂਰੇ ਦੇ ਉੱਤੇ ਆਪਾਂ ਜਿਹੜੇ ਛੋਟੇ ਛੋਟੇ ਟੁਕੜੇ ਆਪਾਂ ਕੱਟੇ ਸੀ, ਪੂਰੇ ਦੇ ਉੱਤੇ ਲਾ ਦੇਣੇ। ਦੇਖਣ ਨੂੰ ਬੜੇ ਹੀ ਸੋਹਣੇ ਇਹ ਲੱਗਦੇ ਆ। ਤੇ ਜਦੋਂ ਪੂਰਾ ਗਾਰਨਿਸ਼ ਹੋ ਜਾਣਾ ਨਾ, ਫਿਰ ਦੇਖੋ ਕਿੰਨਾ ਸੋਹਣਾ ਇਹ ਲੱਗਣਾ ਆ। ਤੇ ਇਹਦੇ ਉੱਤੇ ਆਪਾਂ ਲਾ ਦੇਣੀ ਥੋੜ੍ਹੀ ਜਿਹੀ ਸੌਗੀ, ਕਿਸ਼ਮਿਸ਼ ਜਿਹਨੂੰ ਆਪਾਂ ਬੋਲਦੇ। ਪਹਿਲਾਂ ਆਪਾਂ ਅੰਬ ਦੇ ਪੂਰੇ ਪੀਸ ਲਾਣੇ ਇਹਦੇ ਉੱਤੇ। ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ। ਸੌਖੀ ਸੌਖੀ ਵੀਡੀਓ ਮੈਂ ਬਣਾ ਕੇ ਲੈ ਕੇ ਆਣੀ, ਬਹੁਤ ਮਿਹਨਤ ਕਰਦੀ ਆ ਮੈਂ।
ਤੇ ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ, ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਦੇਖੋ, ਆਪਾਂ ਪਹਿਲਾਂ ਸਾਰੇ ਅੰਬ ਦੇ ਪੀਸ ਲਾਤੇ, ਹੁਣ ਆਪਾਂ ਕਿਸ਼ਮਿਸ਼ ਉੱਪਰ ਇਹਦੇ ਲਾਤੀ ਆ, ਸੌਗੀ ਜਿਹੜੀ ਹੈ ਚੰਗੀ ਤਰ੍ਹਾਂ ਲਾ ਦਿੰਨੇ ਸਾਰੇ ਦੇ ਉੱਤੇ। ਤੇ ਫਿਰ ਆਪਾਂ ਇਹਨੂੰ ਕਿਸੇ ਵੀ ਪੇਪਰ ਦੇ ਨਾਲ ਉਹਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਢੱਕਣਾ ਹੈ ਤਾਂ ਕਿ ਇਹਦੇ ਉੱਤੇ ਬਰਫ਼ ਨਾ ਜੰਮੇ, ਤੇ ਨਹੀਂ ਤਾਂ ਉਹ ਜਿਹੜੇ ਬਰਫ਼ ਦੇ ਕ੍ਰਿਸਟਲ ਜਿਹੇ ਇਹਦੇ ਉੱਤੇ ਉੱਤੇ ਆ ਜਾਂਦੇ, ਛੋਟੇ ਛੋਟੇ ਪੀਸ ਜਿਹੜੇ, ਉਹ ਨਾ ਜੰਮਣ। ਇਸ ਕਰਕੇ ਆਪਾਂ ਇਹਨੂੰ ਜਾਮੇ ਨਾ ਇੱਦਾਂ ਵੀ ਜਾਣਾ, ਜੇ ਆਪਾਂ ਇੱਦਾਂ ਹੀ ਰੱਖ ਦਾਂਗੇ ਪਰ ਇਹਦੇ ਉੱਤੇ ਬਰਫ਼ ਜਿਹੀ ਜੰਮ ਜਾਣੀ, ਇਸ ਕਰਕੇ ਇਹਨੂੰ ਆਪਾਂ ਕਵਰ ਕਰਨਾ। ਦੇਖੋ ਕਿੰਨੀ ਸੋਹਣੀ ਦੇਖਣ ਨੂੰ ਲੱਗਦੀ ਆ। ਤੇ ਹੁਣ ਇਹਨੂੰ ਆਪਾਂ ਕਰ ਦਿੰਨੇ ਕਵਰ ਕਰਕੇ ਮੈਂ ਪੂਰੀ ਰਾਤ ਇਹਨੂੰ ਜਿਹੜਾ ਫਰੀਜ਼ਰ ਦੇ ਵਿੱਚ ਰੱਖਣਾ ਆ ਜੀ। ਤੇ ਜਦੋਂ ਆਪਾਂ ਆਈਸਕ੍ਰੀਮ ਜਮਾਣੀ ਆ ਤੇ ਫਰੀ ਫਰਿੱਜ ਨੂੰ ਜਿਹੜਾ ਆ ਸਮਰ ਤੇ ਕਰ ਦਿਓ, ਤੇ ਤਾਂ ਹੀ ਆਪਣੀ ਜਿਹੜੀ ਆਈਸਕ੍ਰੀਮ ਆ ਉਹ ਵਧੀਆ ਢੰਗ ਨਾਲ ਜੰਮੂਗੀ। ਤੇ ਜਦੋਂ ਤੁਸੀਂ ਆਈਸਕ੍ਰੀਮ ਜਮਾਉਣੀ ਆ ਉਸ ਵੇਲੇ ਤੁਸੀਂ ਫਰੀਜ਼ਰ ਜਿਹੜਾ ਆਪਣਾ ਫਰਿੱਜ ਆ ਨਾ ਉਹਨੂੰ ਸਮਰ ਤੇ ਕਰ ਦਿਓ। ਤੇ ਦੇਖੋ ਜੀ, ਐਨ ਕਵਰ ਕਰਕੇ ਆਪਾਂ ਪੂਰੀ ਰਾਤ ਰੱਖ ਦਿੱਤਾ ਸੀ। ਹੁਣ ਦੇਖ ਲੈਣੇ ਇਹਦਾ ਕੀ ਹਾਲ ਚਾਲ ਆ। ਤੇ ਕਵਰ ਆਪਾਂ ਜਿਹੜਾ ਲਾ ਦਿੱਤਾ ਆ। ਤੇ ਦੇਖੋ ਜੀ, ਆਈਸਕ੍ਰੀਮ ਆਪਣੀ ਐਨ ਜੰਮ ਕੇ ਵਧੀਆ ਤਿਆਰ ਹੋ ਗਈ। ਆਪਾਂ ਦੇਸੀ ਜਿਹਾ ਤਰੀਕਾ ਵਰਤਣਾ ਆ, ਘਰ ਵੱਡਾ ਚਮਚਾ ਲੈ ਕੇ ਆਪਾਂ ਉਹਦੇ ਨਾਲ ਹੀ ਆਪਾਂ ਜਿਹੜੀ ਆਈਸਕ੍ਰੀਮ ਇਹ ਪੱਟ ਲੈਣੀ। ਬਹੁਤ ਵਧੀਆ ਜੰਮੀ ਉਹ ਆਈਸਕ੍ਰੀਮ ਆਪਣੀ ਅੰਬ ਦੀ। ਤੇ ਦੇਖੋ ਬਹੁਤ ਸੌਖੇ ਤਰੀਕੇ ਨਾਲ ਆਪਾਂ ਬਣਾਈ ਆ, ਤੇ ਕੋਈ ਇਹਦੇ ਵਿੱਚ ਆਪਾਂ ਕੈਮੀਕਲ, ਕੋਈ ਕਲਰ ਕੁਛ ਨਹੀਂ ਆਪਾਂ ਇਹ 'ਚ ਪਾਇਆ, ਸਿਰਫ ਅੰਬ, ਮਲਾਈ, ਦੁੱਧ ਤੇ ਖੰਡ, ਹੋਰ ਕੁਛ ਨਹੀਂ ਇਹਦੇ ਵਿੱਚ। ਤੇ ਦੇਖੋ ਹੁਣ ਥੋੜ੍ਹੀ ਜਿਹੀ ਹਵਾ ਲੱਗ ਗਈ, ਹੁਣ ਆਸਾਨੀ ਨਾਲ ਪੱਟ ਹੋਣ ਲੱਗ ਗਈ ਆ। ਤੇ ਬਹੁਤ ਸੋਹਣੀ ਆਪਣੀ ਆਈਸਕ੍ਰੀਮ ਅੰਬ ਦੀ ਬਣ ਕੇ ਤਿਆਰ ਹੋਈ। ਬਣਾਓ, ਖਾਓ ਤੇ ਕਮੈਂਟ ਕਰਕੇ ਮੈਨੂੰ ਦੱਸੋ। ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰੋ ਜੀ, ਸਪੋਰਟ ਕਰੋ ਮੇਰੇ ਚੈਨਲ ਨੂੰ। ਬਹੁਤ ਮਿਹਨਤ ਦੇ ਨਾਲ ਮੈਂ ਹਰ ਇੱਕ ਵੀਡੀਓ ਤਿਆਰ ਕਰਦੀ ਹਾਂ। ਤੇ ਬੱਚਿਆਂ ਨੂੰ ਅੱਜ ਅੰਬ ਦਾ ਸੀਜ਼ਨ ਅੱਜ ਕੱਲ੍ਹ, ਅੰਬ ਦੀ ਆਈਸਕ੍ਰੀਮ ਬਣਾ ਕੇ ਖਿਲਾਓ ਜੀ। ਦੇਖੋ ਬਹੁਤ ਵਧੀਆ ਆਪਣੀ ਆਈਸਕ੍ਰੀਮ, ਇੰਨੀ ਕੁ ਆਪਾਂ ਖਾ ਲੈਣੀ, ਬਾਕੀ ਆਪਾਂ ਰੱਖ ਦੇਣੀ ਦੁਬਾਰਾ ਫਰੀਜ਼ਰ ਦੇ ਵਿੱਚ। ਦੇਖੋ ਕਿੰਨੀ ਸੋਹਣੀ ਆਈਸਕ੍ਰੀਮ ਬਿਨਾਂ ਰੰਗ ਤੋਂ, ਬਿਨਾਂ ਕਿਸੇ ਕੈਮੀਕਲ ਤੋਂ ਬਹੁਤ ਸੋਹਣੀ ਆਈਸਕ੍ਰੀਮ ਜੰਮ ਕੇ ਆਪਣੀ ਤਿਆਰ ਹੋਈ ਆ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।